ਤੁਸੀਂ ਗੱਲਾਂ ਕਹਿ ਰਹੇ ਹੋ ਨਾ, ਘਰ ਤੁੜਾਤਾ, ਘਰ ਤੁੜਾਤਾ, ਘਰ ਤੁੜਾਤਾ, ਮੈਂ ਇਸੇ ਰੀਜ਼ਨ ਕਰਕੇ ਚੁੱਪ ਸੀਗੀ ਕਿ ਘਰ ਟੁੱਟ
ਮੈਨੂੰ ਮਾਫ ਕਰ ਦੇ, ਮੈਨੂੰ ਉਸ ਕੈਟਾਗਰੀ ਦੇ ਵਿੱਚ ਨਾ ਸਮਝੀਂ ਬਿਲਕੁਲ ਵੀ, ਵੀ ਮੈਂ ਸੱਚੀ ਹੋਸ਼
आइए देखते हैं, बैठ मजा आएगा। <laughs> ये।
ਉਹ ਮਾਮਾ, ਤੁਸੀਂ ਤੇ ਇੱਕ ਸਿਆਣੀ ਬਿਆਣੀ ਕੁੜੀ ਨੂੰ ਯਾਰ ਗੰਦਾ ਬਣਾਤਾ। ਹਾਂਜੀ, ਸਵਾਗਤ ਹੈ ਇੱਕ ਨਵੀਂ ਵੀਡੀਓ ਦੇ ਨਾਲ। ਅੱਜ ਦੀ ਵੀਡੀਓ ਆਪਾਂ ਗੱਲ ਕਰਾਂਗੇ ਇਹਨਾਂ ਚਵਲਾਂ ਦੇ ਬਾਰੇ।
अब की बार हम मम्मी और पापा को निराश नहीं होने देंगे।
ਹਰ ਕੋਈ ਸੂਦੀ ਸਾਦੀ ਕਰਦਾ ਰਿਹਾ ਤੇ ਭੈਣ ਚੋਂ ਡਰਦਾ ਰਿਹਾ। ਹੁਣ ਚੜਾਤਾ ਚੰਨ, ਲੋ ਫੜੋ ਗਧੇ ਦਾ ਨਾਲ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਨੂੰ ਨਹੀਂ
ਸਤਿ ਸ਼੍ਰੀ ਅਕਾਲ ਜੀ। ਚਾਹ ਜਾਂ ਮਿੱਠਾ ਜਾਂ ਠੰਡਾ ਜਾਂ ਕੋਲਾ ਜਾਂ ਫਿਰ ਲੋੜਾ?
ਲੱਗਦਾ ਅੱਜ ਮੈਨੂੰ ਦੱਸਣ ਦੀ ਲੋੜ ਹੈ ਕਿ ਮੈਂ ਅੱਗੇ ਕਿਉਂ ਆਈ ਆ ਜਾਂ ਮੈਨੂੰ ਆਣਾ ਪਿਆ ਆ। ਸਾਰਿਆਂ
ਅੱਗੇ ਆ ਕੇ ਭਲੇ ਭੈਣ ਚੋ ਤੂੰ ਝੰਡੇ ਗੱਡ ਤੇ ਨੇ, ਆਹੋ ਉਹੀ ਪੱਟਣ ਚੱਲੇ ਆ। Sneha ਉਹ ਕੁੜੀ ਹੈ ਜਿਹੜੀ ਕਮਰੇ ਘਰ ਵੇ ਆਪ ਲੁੱਕ ਜਾਂਦੀ ਤੇ ਦੂਜਿਆਂ ਦੀ ਬੋਨ ਤੇ ਲਵਾ ਦੇਣੀ ਠੋਕਰ।
पैसे की कमी नहीं होने दूंगा।
मगर क्यों?
ਨੂੰ ਇਹ ਚੀਜ਼ ਦਾ ਰੀਜ਼ਨ ਪਤਾ ਹੀ ਹੈ, ਬਟ ਮੈਂ ਕਦੀ ਨਹੀਂ ਚਾਹੁੰਦੀ ਸੀ ਕਿ ਇਹ ਰੀਜ਼ਨ ਜਾਂ ਇਹ ਕਲੈਰੀਫਿਕੇਸ਼ਨਸ ਦੇਣ ਮੈਂ ਅੱਗੇ ਆਵਾਂ
Sneha ਉਹ ਕੁੜੀ ਹੈ ਜਿਹੜੀ ਇੱਕ ਦੂਜੇ ਨੂੰ ਦਿੰਦੀ ਸਹਾਰੇ, ਆਪ ਨਾ ਮਰਵਾਵੇ ਤੇ ਦੂਜਿਆਂ ਨੂੰ ਠੋਕਰ ਲਵਾਵੇ, ਆਪ ਨਾ ਠੁੱਕ ਜਾਵੇ, ਇਸ ਕਰਕੇ ਮਹੀਨੇ ਦੇ ਵਿੱਚ ਇੱਕ ਠੋਕਰ ਲਵਾਵੇ। Sneha ਮੈਂ ਬੋਲਦਾ ਥੋੜਾ ਕੋਰਾ ਪਰ ਮੇਰਾ ਲੋੜਾ।
दलाल दलाल दलाल।
ਜਿਹਦੇ ਵਿੱਚ ਮੇਰੀ ਕੋਈ ਇਨਵੋਲਵਮੈਂਟ ਹੀ ਨਹੀਂ ਹੈ। ਐਂਡ ਇਹ ਚੀਜ਼ਾਂ ਮੈਂ ਸਿਰਫ ਬੋਲ ਕੇ ਨਹੀਂ ਦੱਸੂੰਗੀ ਇਸ ਵੀਡੀਓ ਦੇ ਵਿੱਚ।
ਬੋਲ ਕੇ ਨਹੀਂ, ਖੋਲ ਖੋਲ ਕੇ ਦੱਸ ਭੈਣ ਚੋ, ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗੇ Sneha ਕਿੰਨੀ ਖੋਲ ਸਕਦੀ ਹੈ ਬੱਚਿਆਂ ਦੇ ਵਿੱਚ ਗੱਲਬਾਤ।
I am sorry Babu.
ਉਹ ਮਾਮਾ ਸੋਰੀ ਸੋਰੀ ਨਹੀਂ ਹੈ ਤੇ ਭੈਣ ਚੋ ਹੈ ਗਸਟੋਲ। ਭੈਣ ਚੋ ਸਿਰੇ ਦੇ ਚੁੱਪੇ ਲਾਵੇ, Sneha ਨਾਮ ਕਹਿਲਾਵੇ।
ਸਿਰਫ ਇਹ ਚਾਹੁੰਦੀ ਹਾਂ, ਮੈਂ ਹੱਥ ਜੋੜ ਕੇ ਇੱਕ ਰਿਕੁਐਸਟ ਕਰ ਰਹੀ ਹਾਂ ਸਾਰਿਆਂ ਨੂੰ ਕਿ ਇਸ
ਜੇਕਰ ਕੰਜਰੀਏ ਇਹ ਹੱਥ ਆਪਣੇ ਹਸਬੈਂਡ ਅੱਗੇ ਜੋੜੇ ਹੁੰਦੇ ਤੇ ਅੱਜ ਤਲਾਕ ਨਹੀਂ ਸੀ ਹੋਣਾ। ਸਾਰੇ ਬੜੇ ਤੇਰੇ ਭੈਣ ਚੋ ਬੁਰੇ ਲੱਗਦੇ ਨੇ ਜਿਹੜੇ ਹੱਥ ਜੋੜੇਂਗੀ। ਹੱਥ ਜੋੜਨ ਦੀ ਨਾ ਗੱਲ ਸਭ ਤੋਂ ਜ਼ਿਆਦਾ ਝੂਠੀ ਲੱਗਦੀ ਹੈ ਇਹ ਸੋਸ਼ਲ ਮੀਡੀਆ ਤੇ। ਆਹ ਗੱਲ ਤੇ ਮਾਮਾ ਏਦਾਂ ਲੱਗਦੀ ਜਿੱਦਾਂ ਭੈਣ ਚੋ ਕੋਈ ਫੂਸੀ ਮਾਰ ਕੇ ਨਹੀਂ ਮੁੱਕਰ ਜਾਂਦਾ।
ਗੱਲ ਗਲਤ ਨਿਕਲ ਗਈ ਮੂੰਹ ਚੋਂ, ਤੁਸੀਂ ਤਾਂ ਜਾਨ ਲੈਣੀ ਕਰ ਦਿੰਦੇ ਆ।
ਸ਼ੁਕਰ ਕਰੋ ਹਲੇ ਅਸੀਂ ਬੌਂਡ ਲੈਣੀ ਨਹੀਂ ਕੀਤੀ।
ਇੱਕ ਵਾਰੀ ਪੇਸ਼ੈਂਸਲੀ ਦੇਖ ਲਿਓ ਸਾਰੇ ਪ੍ਰੂਫ, ਇੱਕ ਵਾਰੀ ਮਤਲਬ ਮੇਰੀ ਸਾਈਡ ਦੇਖ ਲਓ, ਉਸ ਤੋਂ ਬਾਅਦ ਜੋ ਤੁਹਾਨੂੰ ਲੱਗਦਾ ਆ।
ਖੋਤੇ ਦੀ ਬੱਚੀ ਹੈ, ਜੇ ਅਗਰ ਕਿਸੇ ਦਾ ਲੈਂਡਾ ਵਿੱਚ ਫਸ ਗਿਆ ਉਹ ਕਿੱਦਾਂ ਪੇਸ਼ੈਂਸ ਰੱਖੂ? ਜੇ ਅਗਰ ਤੇਰੀ ਵੀਡੀਓ ਟੱਟੀ ਕਰਦੇ ਹੋਏ ਆ ਗਈ ਤੇਰੀ ਸਾਹਮਣੇ ਤੇ ਭੈਣ ਚ ਕੋਈ ਟੱਟੀ ਕਰਦੇ ਹੋਏ ਪੇਸ਼ੈਂਸ ਰੱਖੂਗਾ ਜਾਂ ਬੌਂਡ ਧੋਊਗਾ? ਮੈਨੂੰ ਲੱਗਦਾ ਮੁੱਠ ਮਾਰੂਗਾ ਪਹਿਲਾਂ।
ਮੈਂ ਇਸ ਵੀਡੀਓ ਦੇ ਵਿੱਚ ਕਿਸੇ ਨੂੰ ਵੀ ਰਿਪਲਾਈ ਕਰਨ ਨਹੀਂ ਆਈ, ਕਿਉਂਕਿ ਜਿੰਨੇ ਜੋ ਵੀ ਪਾਇਆ ਆ।
ਫਰੈਸ਼ੀ ਭਾਜੀ, ਤੁਸੀਂ ਇੰਨੀਆਂ ਸੋਹਣੀਆਂ ਕੁੜੀਆਂ ਨੂੰ ਟਰੋਲ ਰੋਸਟ ਕਿਉਂ ਕਰਦੇ ਹੋ ਯਾਰ? ਥੋੜਾ ਸਾਂਡੇ ਦਾ ਤੇਲ ਲੈ ਕੇ ਇਹਨਾਂ ਦੀ ਮਾਲਿਸ਼ ਕਰਿਆ ਕਰੋ। ਜੇਕਰ ਰਿਪਲਾਈ ਦੇਂਗੀ ਤੇ ਫਿਰ ਭੈਣ ਜੀ ਛਿੱਤਰ ਨਾ ਖਾਏਂਗੀ। ਆਪਣਾ ਤੇ ਭੈਣ ਚੋ ਘਰ ਬਰਬਾਦ ਹੋਇਆ ਹੀ ਪਿਆ, ਭੈਣ ਚੋ ਦੂਜੇ ਦਾ ਵੀ ਝੁੱਗਾ ਚੂਰ ਕਰਾਤਾ। ਪਹਿਲਾਂ ਤੇ ਕਿੰਮੀ ਦੀ ਰਿਕਾਰਡਿੰਗ ਸੁਣੋ ਭੈਣ ਚੋ ਰੋਂਦੇ ਹੋਏ ਤੇ।
आइए देखते हैं, बैठ मजा आएगा।
ਹੋਸ਼ 'ਚ ਹੈ ਨਹੀਂ ਸੀ, ਮੈਨੂੰ ਪਤਾ ਹੀ ਨਹੀਂ ਵੀ ਹੋਇਆ ਕੀ, ਕਿੱਦਾਂ ਹੋਇਆ, ਕੀ ਨਹੀਂ ਹੋਇਆ।
ਤੁਸੀਂ ਆਪ ਸੋਚੋ ਵੀਰੇ, ਇਹ ਸਾਰਾ ਕੁਝ ਪਲਾਨਡ ਨਹੀਂ ਸੀ? ਇਹ ਕਿੱਥੇ ਇਹਦਾ ਘਰ ਕਿੱਥੇ ਆ? ਉੱਥੋਂ ਫਗਵਾੜੇ ਤੋਂ ਕਿੰਨੀ ਕੁ ਦੂਰ ਆ, ਆਦਮਪੁਰ ਤੋਂ। ਇਹ ਘਰ ਨਹੀਂ ਲੈ ਕੇ ਗਈ। ਕੌਣ ਸੀਗਾ? ਇੱਕ ਮੈਂ ਸੀ, ਇੱਕ ਐਂਜਲ ਸ਼ਿਵਮ ਸੀ, ਬਸ ਇੱਕ ਗੁਰਿੰਦਰ। ਕਦੋਂ
ਲਾਈਕ ਅੰਦਰ ਕੋਈ ਵੀਡੀਓ ਵੀਡੀਓ ਰਿਕਾਰਡ ਤਾਂ ਨਹੀਂ ਕੀਤੀ ਉਹਨੇ ਅੰਦਰ? ਲਾਈਕ ਤੁਹਾਨੂੰ ਕੋਈ ਮੈਨੂੰ ਮੈਨੂੰ ਮੈਸੇਜ?
ਮੈਨੂੰ ਕੁਛ ਵੀ ਨਹੀਂ ਵੀਰੇ, ਮੈਨੂੰ ਕੁਛ ਵੀ ਨਹੀਂ ਯਾਦ, ਮੈਨੂੰ ਪਤਾ ਹੀ ਨਹੀਂ।
ਨਹੀਂ ਮਾਮਾ, ਤੂੰ ਵਾਲੀ ਭੈਣ ਚੋ ਬੌਂਡ ਰੱਖ ਕੇ ਬੈਠੀ ਨਹੀਂ ਹੋਣੀ ਗੱਡੀ ਦੇ ਵਿੱਚ। ਗੱਡੀ ਦੇ ਵਿੱਚ ਤੇ ਬੈਠੀ ਹੋਣਗੀ, ਉਦੋਂ ਤੈਨੂੰ ਪਤਾ ਲੱਗਿਆ ਹੋਣਾ। ਭੈਣ ਚੋ ਵੀਡੀਓ ਰਿਕਾਰਡ ਕੀਤੀ ਹੈ ਜਾਂ ਕਿਸੇ ਨੇ ਨਹੀਂ? ਤੁਸੀਂ ਭੈਣ ਚੋ ਸੁੱਤੇ ਹੀ ਰਹਿੰਦੇ ਹੋ। ਜੇਕਰ ਭੈਣ ਚੋ ਤੈਨੂੰ ਨਸ਼ੇ ਦੀਆਂ ਗੋਲੀਆਂ ਦਿੱਤੀਆਂ ਨੇ ਤੇ ਉਹ ਬਾਅਦ ਚ ਦਿੱਤੀਆਂ ਹੋਣੀਆਂ ਨੇ, ਪਹਿਲਾਂ ਥੋੜੀ ਦੇ ਦੂਗਾ ਕੋਈ। ਭੈਣ ਚੋ ਖੁਦ ਹੀ ਭੈਣ ਚੋ ਪ੍ਰੋਫੈਸ਼ਨਲ ਬਣੀ ਫਿਰਦੀ ਹੈ। ਇਹਦਾ ਮਤਲਬ ਹੈ ਭੈਣ ਚੋ ਕੋਈ ਸਾਡੀ ਸੁੱਤੇ ਹੋਏ ਦੀ ਬੌਂਡ ਮਾਰ ਜੂਗਾ ਤੇ ਸਾਨੂੰ ਪਤਾ ਵੀ ਨਹੀਂ ਲੱਗੇਗਾ। ਆਪਾਂ ਬੋਲਾਂਗੇ ਜੀ ਨਾ ਜੀ ਨਾ। ਨਾਲੇ ਭੈਣ ਚੋ Sneha ਗਸਤੌਰ ਵੀ ਪੂਰੀ ਐਕਟਿੰਗ ਵਿਖਾਉਣ ਲੱਗੀ ਹੈ।
ਮੈਂ ਤਾਂ ਕੱਲ ਸੀਗੀ ਸ਼ੂਟ ਤੇ, ਕੱਲ ਦੀ ਸਨੈਪ।
ਹਾਂ, ਅੱਛਾ, ਠੀਕ ਹੈ। ਉਸਤਾਦ, ਕੰਪਲੇਂਟ ਆਈ ਤੇਰੀ ਬਹੁਤ ਤਗੜੀ।
ਕੀ?
ਹਾਂ, ਤੂੰ ਸਾਈਡ ਤੇ ਜਾ ਪਹਿਲਾਂ, ਕਿਸੇ ਦੇ ਲਾਗੇ ਨਾ ਕਾਲ ਕਰੀ।
ਹਾਂ ਹਾਂ, ਸਾਈਡ ਤੇ ਹੀ ਆ। ਬੋਲੋ।
ਨਹੀਂ ਨਹੀਂ, ਮੈਨੂੰ ਨਹੀਂ ਪਤਾ, ਤੂੰ ਸਾਈਡ ਤੇ ਜਾ, ਤੇਰੀ ਆਵਾਜ਼ ਆ ਰਹੀ ਪਿੱਛੇ।
ਸੌਂਹ ਲੱਗੇ, ਉਹ ਤਾਂ ਯਾਰ ਸਟਾਫ ਬੈਠਾ ਆ ਸਾਰਾ।
ਸਟਾਫ ਬੈਠਾ ਹੈ ਜਿਹਨੇ ਮੈਂ ਫ੍ਰੀ ਚ ਚੁੱਪੇ ਲਾਨੀ ਆ। ਨਾਲੇ ਭੈਣ ਚੋ ਤੇਰਾ ਡਿਵੋਰਸ ਹੀ ਇਸੇ ਕਰਕੇ ਹੋਇਆ, ਤਾਂ ਹੀ ਭੈਣ ਚੋ ਦੂਜੀ ਸਟਾਫ ਨਾਲ ਕਰਤੀ ਹੈਗੀ ਮਸਤੀਆਂ ਤੇ ਭੈਣ ਚੋ ਪ- ਉਹ ਡੱਕਦਾ ਹੋਊਗਾ, ਉਦੋਂ ਭੈਣ ਚੋ ਤੂੰ ਛੱਡ ਛੱਡ ਜਾਂਦੀ ਹੋਏਗੀ, ਫਿਰ ਮਾਰਦਾ ਹੋਊਗਾ ਥੱਪੜੇ।
ਕਿਹੜਾ ਸਟਾਫ ਬੈਠਾ? ਤੂੰ ਕਿਹੜਾ ਕੰਮ ਕਰਨਾ ਸ਼ੁਰੂ ਕਰਤਾ?
ਠੀਕ ਹੈ, ਮੈਨੂੰ ਵੀ ਫੋਨ ਆ ਰਿਹਾ।
ਹਾਂ, ਤੇ ਉਹਨੇ ਇਹ ਕਿਹਾ ਕਿ
ਮੈਨੂੰ ਫੋਨ ਆ ਰਿਹਾ ਦੂਜੇ ਬੰਦੇ ਦੇ ਵੀ ਤੇ ਮੈਂ ਚੁੱਪੇ ਲਾਣੇ ਹੋਣੇ ਨੇ। ਦਸ ਰੁਪਏ ਚੁੱਪਾ, ਦਸ ਰੁਪਏ ਚੁੱਪਾ, Sneha ਕਟਵਾਲ ਦਸ ਰੁਪਏ ਚੁੱਪਾ ਲਾਣ ਲੱਗੀ ਹੈ। ਆ ਜਾਓ, ਆ ਜਾਓ, ਆ ਜਾਓ ਸਟਾਫ ਦੇ ਨਾਲ।
ਆਇਆ ਵਾ ਤੇ ਮੇਰਾ Sneha ਨੇ ਕਰਵਾਇਆ ਵਾ।
ਓਕੇ, ਠੀਕ ਹੈ।
ਸਾਰੀ ਉਹਨੇ ਗੱਲ ਇਹ ਸੁੱਟੀ ਤੇਰੇ ਤੇ ਕਿ ਇਹਨੇ ਬੁਕਿੰਗਾਂ ਕਰਾਈਆਂ, ਇਹਨੇ ਉਹ ਦਾਰੂ ਮੰਗਾਈ, ਇਹਨੇ ਉਹ ਬੰਦੇ ਨੂੰ ਮੰਗਾਇਆ, ਉਹਦੇ ਕੋਲ ਗੰਨ ਵੀ ਸੀਗੀ ਇਹ।
ਹਾਂ। ਠੀਕ ਹੈ। Okay.
ਗੰਨ ਤੇ ਮਾਮਾ ਸਭ ਨੂੰ ਦੇ ਗਈ, ਉਹ ਜਿਹੜਾ ਛੇ ਇੰਚੀ ਦਾ ਲਾਨਾ ਚੱਕੀ ਫਿਰਦਾ ਸੀ, ਉਹ ਨਹੀਂ ਦਿਖਿਆ ਸਾਲਿਓ।
अब मैं बोलता हूं तेरे को।
एक लाख रुपया।
ਲਈ ਕਰ ਦਿੰਦੇ ਸੀ ਭੈਣੇ, ਕੋਈ ਨਾ, ਰੁਕ ਜਾ।
ਤਾਂ ਮੈਂ ਸਮਝੀ ਨਹੀਂ।
ਤੁਸੀਂ ਕੀ, ਅੱਛਾ, ਲਾਈਕ ਤੁਸੀਂ ਬਿਨਾਂ ਗੱਲੋਂ ਖੇਤੀ ਖੇਡੀ ਗੱਡੀ ਜਾ ਕੇ ਕੱਟ ਲੈਂਦੇ ਹੋ? ਇੱਕ ਇਹ ਗੱਲ ਤੂੰ ਕੇਕ ਵਾਲੀ ਗੱਲ ਤੇ ਮੰਨੀ, ਮੈਂ ਅਸੀਂ ਮਨਾਉਣੀ ਤੈਨੂੰ, ਬਿਨਾਂ ਗੱਲੋਂ ਖੇਤੀ ਗੱਡੀ ਕੇ ਕੱਟ ਲੈਂਦੇ ਜਾ ਕੇ।
ਇਹਨੇ ਤਾਂ ਆਹ ਵੀ ਗੱਲ ਮੰਨੀ ਸੀ ਕਿ ਮੈਂ ਵਰਮੇ ਨਾਲ ਤਾਂ ਗੱਲ ਕੀਤੀ ਕਿ ਕਦੇ ਮੇਰੇ ਨਾਲ ਦੀ ਉਹਨਾਂ ਨਾਲ ਲੜਾਈ ਨਾ ਹੋ ਜੇ। ਮਤਲਬ ਅਗਲੀ ਦੀ ਥਿੰਕਿੰਗ ਦਾ ਦੇਖੋ, ਇਹਨੇ ਮੇਰੇ ਪਿੱਛੇ ਗੱਡੀ ਮਾਰਤੀ, ਹੁਣ ਤਾਂ ਇਹਨੂੰ ਦੇਣੀ ਪੈਣੀ ਆ। ਆਹੋ, ਘਰ ਵਾਲੇ ਦੇ ਮੁੰਡੇ ਨਾਲ ਦੋਸਤੀ ਨਾ ਖਰਾਬ ਹੋ ਜੇ, ਬੈਰ ਨਾ ਪੈ ਜਾਣਾ ਕਿਤੇ, ਗੰਡਾਸਿਆਂ ਤੇ ਚੀਰ ਨਾ ਲੱਗ ਜਾਣ। ਇਹਦੇ ਚੱਕਰ 'ਚ ਆਪਣਾ ਚੀਰ ਵੱਡਾ ਕਰਾ ਲੈਂਦੀ ਆ, ਫਿਰ ਕੀ ਆ? ਇਹੋ ਜਿਹੀ ਇੱਕ ਬੈਸਟ ਫਰੈਂਡ ਦੀ ਘਰ ਵਾਲੀ ਤਾਂ ਫਿਰ ਮੈਂ ਵੀ ਡਿਜ਼ਰਵ ਕਰਦਾ ਤੇ ਸਾਰੇ ਤੁਸੀਂ ਵੀ।
ਮੇਰੀ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੈਨੂੰ ਸਾਨੂੰ ਪਤਾ ਸਾਰਾ, ਸਾਰਾ ਹੀ ਸਾਨੂੰ ਪਤਾ ਹੈ ਕਿ ਨਹੀਂ ਏ ਤੋਂ ਲੈ ਕੇ ਜ਼ੈਡ ਤੱਕ।
ਹਾਂਜੀ।
ਸਮਝ ਗਈ ਗੱਲ? ਸਾਨੂੰ ਵਰਮੇ ਸ਼ਰਮੇ ਦਾ ਵੀ ਪਤਾ, ਇਸ ਕਰਕੇ ਅਸੀਂ ਤੈਨੂੰ ਕਹਿਣ ਡਏ ਆ ਵੀ ਇਹ ਤੇਰੇ ਹੱਥ ਵਾਸੇ, ਚੁੱਪ ਕਰਕੇ ਨਾ, ਚੁੱਪ ਕਰਕੇ ਬਹਿ ਜੀ। ਤੇਰਾ ਜੇ ਤੂੰ ਬੋਲੀ ਨਾ, ਤੇਰਾ ਘਰ ਹੀ ਟੁੱਟਣਾ ਇਹ ਚ।
ਤੇ ਕੁੜੀ ਦੇ ਨੀਚੇ ਵਾਲਾ ਕਿ ਕੋਈ ਕਮੈਂਟ ਜਾਂ ਮੈਸੇਜ ਇਹੋ ਜਿਹਾ ਕਰਦੇ, ਪਹਿਲੇ ਡਿਲੀਟ ਕਰ ਦਿੰਦੀ ਹੈ ਪੇਜ ਵਾਲੇ ਦਾ, ਕਿਤੇ ਨੇਪਾਲੀ ਨੂੰ ਪਤਾ ਲੱਗੇ। ਇਹ ਗੱਲ ਮੈਂਸ਼ਨ ਕਰਨੀ ਤਾਂ ਜ਼ਰੂਰੀ ਹੈ ਕਿ ਨੇਪਾਲੀ ਨੂੰ ਥੋੜੀ ਹੋਸ਼ ਆਵੇ। ਜਿਹੜੀ ਬੱਸਾਂ ਕਿਰਾਇਆ ਨੰਬਰ ਪੜ ਸਕਦੀ, ਉਹਦੀ ਹਜੇ ਵੀ ਇਨਕਮਿੰਗ ਫ੍ਰੀ ਆ। ਇੰਨਾ ਵੀ ਤੂੰ ਪ੍ਰੈਸ ਚਾਰਜ ਤੇ ਟੱਟੇ ਦਾ ਵਾਲ ਨਹੀਂ ਜੋ ਕਰਨੇ ਪਤਾ ਸੀ ਉਹਨੇ। ਇਹਨੇ ਰਿਆਇਤੀ ਤਾਂ ਇਹੋ ਜਿਹੀ ਚਾਰਜ ਜਿਵੇਂ ਲਾਟਰੀ ਨਹੀਂ ਕੱਢੇ ਸੀ, ਪਰਚੀਆਂ ਪਾ ਪਾ ਕੇ ਹੱਥ ਮਾਰ।
ਕਹਿੰਦੀ ਕਿਹੜੀ ਕਿੱਡਾ ਕਿਹੜੀ ਕਿੱਡਾ ਉਹ ਆ ਨੰਬਰ ਦੀ ਪਰਚੀ ਆ ਜਿਹਨੂੰ ਭੁਲਾ ਦਿੰਦੀ ਆ। ਦਿਲ ਕਰਾ ਲੱਕੀ ਕਰਾ ਚ ਨੰਬਰ ਨਿਕਲਿਆ, ਜਿਵੇਂ ਤਿੰਨ ਚਾਰਾਂ ਦੇ ਹੋਰ ਨਿਕਲੇ ਹੋਣੇ। ਪਰ ਮੁੱਕਰੀ ਗੱਲ ਨਾ ਸਾਰੇ ਹਜੇ ਵੀ ਮਾਸਟਰਮਾਈਂਡ Sneha ਹੀ ਸੀਗੀ। ਮਤਲਬ ਉਹਨੇ ਆਪਣੀ ਫਰੈਂਡ ਨੂੰ ਚੱਕੀ, ਹਜੇ ਵੀ ਉਹਦੇ ਹੋਰ ਪ੍ਰੂਫ ਕਢਾਉਣ ਫਿਰਦੀ ਸੀ ਹੋਟਲ ਵਿੱਚੋਂ।
ਹੋਟਲ ਬੁੱਕ ਕਰਾਉਂਦੇ ਆ, ਉਹ ਭਾਵੇਂ ਮੇਰੇ ਨਾਮ ਦੀ ਬੁਕਿੰਗ ਹੈ, ਪਰ ਤੁਸੀਂ ਇਹ ਦੇਖੋ, ਕੱਲੇ ਕੱਲੇ ਦੇ ਆਈਡੀ ਕਾਰਡ ਮੰਗਦੇ ਆ। ਪ੍ਰੂਫ ਹੈ ਕਿ ਐਂਜਲ ਸ਼ਿਵਮ ਸੀ, ਮਯੰਕ ਸੀ, ਮੈਂ ਸੀ, ਗਿੰਦੇ ਦੀ ਸੀਗੇ, ਠੀਕ ਹੈ। ਤੇ ਡਿਲੀਟ ਕੈਮਰਾ ਰਿਕਾਰਡਿੰਗ ਹੋ ਜਾਂਦੀ ਆ ਤਿੰਨ ਮਹੀਨੇ ਬਾਅਦ, ਪਰ ਜਿਹੜੀ ਡਿਟੇਲ ਹੁੰਦੀ ਆ ਨਾ ਵੀ ਇੱਥੇ ਕਿਹਦੇ ਕਿਹਦੇ ਪ੍ਰੂਫ ਲੱਗੇ ਆ, ਉਹ ਨਹੀਂ ਡਿਲੀਟ ਹੁੰਦੀ।
Sneha, ਤਾਂ ਮੈਂ ਇੱਕ ਗੱਲ ਦੱਸਾਂ।